ਸ਼੍ਰੀ ਅਨੰਦਪੁਰ ਸਾਹਿਬ ਖਾਲਸੇ ਦੀ ਆਜ਼ਾਦ ਰਾਜਧਾਨੀ ਬਣ ਗਿਆ। ਇੱਥੇ ਰਣਜੀਤ ਨਗਾਰਾ ਆਜ਼ਾਦ ਹੈ, ਇੱਥੇ ਕੇਸਰੀ ਪਰਚਮ ਆਜ਼ਾਦ ਹੈ, ਇੱਥੇ ਖਾਲਸਾਈ ਫੌਜਾਂ ਆਜ਼ਾਦ ਨੇ, ਇੱਥੇ ਪੰਜ ਕਿਲ੍ਹੇ ਨੇ। ਤੇ ਉਹ ਗਿਫਟਾਂ, ਤੋਹਫੇ ਅਸਾਮ ਵਰਗੇ ਰਾਜੇ ਨੇ ਤੇ ਹੋਰਨਾਂ ਨੇ ਪੇਸ਼ ਕੀਤੇ, ਪੰਜ ਕਲਾ ਸ਼ਸਤਰ ਵਰਗੇ, ਹਾਥੀ ਪ੍ਰਸ਼ਾਦੀ ਵਰਗੇ, ਜਿਹੋ ਜਿਹੀ ਕੋਈ ਸੁਗਾਤ ਔਰੰਗਜ਼ੇਬ ਦੇ ਦਰਬਾਰ ਵਿੱਚ ਨਹੀਂ ਮਿਲਦੀ। ਇਸ ਲਈ ਸੱਤ ਪੁਰੀਆਂ ਦੇ ਦੇਸ਼ ਵਿੱਚ ਅਨੰਦਪੁਰੀ ਦੀ ਕੀ ਵਿਲੱਖਣਤਾ ਹੈ ਭਾਰਤੀ ਸੰਸਕ੍ਰਿਤੀ ਨੂੰ ਰੱਖਣ ਲਈ ਤੇ ਆਜ਼ਾਦੀ ਦੀ ਲਹਿਰ ਪੈਦਾ ਕਰਨ ਲਈ। ਲਾਈਨਾਂ ਨੇ, ਨਹੀਂ ਰੀਸਾਂ ਪੁਰੀ ਆਨੰਦ ਦੀਆਂ। ਗੋਲਡਨ ਜੋੜੀ-ਜਸਵੰਤ ਸਿੰਘ ਕਰਮੂਵਾਲਾ ਤੇ ਨਿਸ਼ਾਨ ਸਿੰਘ ਮੱਲੀ ਇਉਂ ਪੇਸ਼ ਕਰਦੇ ਹਨ।
ਜਿਹਨੂੰ ਨੌਵੇਂ ਗੁਰਾਂ ਵਸਾਇਆ ਸੀ, ਚੱਕ ਨਾਨਕ ਨਾਮ ਧਰਾਇਆ ਸੀ, ਉਹ ਜਗਮਗ ਹੋ ਰੁਸ਼ਨਾਇਆ ਸੀ, ਰਿਸ਼ਮਾਂ ਗੁਜਰੀ ਦੇ ਚੰਦ ਦੀਆਂ। ਨਹੀਂ ਰੀਸਾਂ ਪੁਰੀ ਆਨੰਦ ਦੀਆਂ, ਕਿਆ ਸਿਫਤਾਂ ਪੁਰੀ, ਕਿਆ ਸਿਫਤਾਂ ਪੁਰੀ ਆਨੰਦ ਦੀਆਂ।
ਜਦ ਹੋਈ ਜ਼ੁਲਮ ਦੀ ਛਾਂ ਇੱਥੇ, ਜਦ ਭਰੀ ਕਿਸੇ ਨਾ ਹਾਂ ਇੱਥੇ, ਫੜੀ ਨੌਵੇਂ ਗੁਰ ਨੇ ਬਾਂਹ ਇੱਥੇ, ਮੰਜ਼ਲਾਂ ਹਿੰਦ ਚਾਦਰ ਪੰਧ ਦੀਆਂ। ਨਹੀਂ ਰੀਸਾਂ ਪੁਰੀ ਆਨੰਦ ਦੀਆਂ, ਕਿਆ ਸਿਫਤਾਂ ਪੁਰੀ, ਕਿਆ ਸਿਫਤਾਂ ਪੁਰੀ ਆਨੰਦ ਦੀਆਂ।
ਗੁਰੂ ਕਲਗੀ ਲਾ ਕੇ ਬਹਿੰਦੇ ਸੀ, ਮਹਾਰਾਜੇ ਚਰਨੀਂ ਉਹ ਢਹਿੰਦੇ ਸੀ। ਕਵੀ ਕੋਲ 52 ਰਹਿੰਦੇ ਸੀ, ਕਿਆ ਮਹਿਫਲਾਂ ਕਾਵਿ ਦੇ ਛੰਦ ਦੀਆਂ। ਨਹੀਂ ਰੀਸਾਂ ਪੁਰੀ ਆਨੰਦ ਦੀਆਂ, ਕਿਆ ਸਿਫਤਾਂ ਪੁਰੀ, ਕਿਆ ਸਿਫਤਾਂ ਪੁਰੀ ਆਨੰਦ ਦੀਆਂ।
ਫੜ ਚਿੜੀਆਂ ਬਾਜ ਮਰੋੜ ਦਿੱਤੇ, ਫੜ ਚਿੜੀਆਂ ਬਾਜ ਮਰੋੜ ਦਿੱਤੇ, ਇੱਕ ਨੇ ਹੀ ਲੱਖਾਂ ਝੰਜੋੜ ਦਿੱਤੇ, ਬੰਦੇ ਨੇ ਹਾਥੀ ਮੋੜ ਦਿੱਤੇ, ਹੈ ਖੇਲਾਂ ਗੁਰੂ ਮੁਕੰਦ ਦੀਆਂ। ਨਹੀਂ ਰੀਸਾਂ ਪੁਰੀ ਆਨੰਦ ਦੀਆਂ, ਕਿਆ ਸਿਫਤਾਂ ਪੁਰੀ, ਕਿਆ ਸਿਫਤਾਂ ਪੁਰੀ ਆਨੰਦ ਦੀਆਂ।
ਉਦੋਂ ਹੋਈ ਇੰਦਰ ਨੂੰ ਲੱਜਿਆ ਸੀ, ਜਦੋਂ ਤਖਤ ਧਰਮ ਦਾ ਉਹ ਸਜਿਆ ਸੀ। ਉਦੋਂ ਪਾਪ ਸਜ਼ਾ ਲੈ ਬੱਝਿਆ ਸੀ, ਕਦਰਾਂ ਧਰਮੀ ਫਰਜ਼ੰਦ ਦੀਆਂ। ਨਹੀਂ ਰੀਸਾਂ ਪੁਰੀ ਆਨੰਦ ਦੀਆਂ, ਕਿਆ ਸਿਫਤਾਂ ਪੁਰੀ, ਕਿਆ ਸਿਫਤਾਂ ਪੁਰੀ ਆਨੰਦ ਦੀਆਂ।
ਹਾਥੀ ਪ੍ਰਸ਼ਾਦੀ ਚੌਰ ਕਰੇ, ਖੇਲਾਂ ਚੰਦਨ ਚੌਂਕੀ ਔਰ ਕਰੇ। ਪੰਜ ਕਲਾ ਸੁਗਾਤ ਕਿਆ ਤੌਰ ਕਰੇ, ਚੀਜ਼ਾਂ ਅਜਨਬੀ ਪਸੰਦ ਦੀਆਂ। ਨਹੀਂ ਰੀਸਾਂ ਪੁਰੀ ਆਨੰਦ ਦੀਆਂ, ਕਿਆ ਸਿਫਤਾਂ ਪੁਰੀ, ਕਿਆ ਸਿਫਤਾਂ ਪੁਰੀ ਆਨੰਦ ਦੀਆਂ।
ਹਰ ਜਦੋਂ ਚੰਡੀ ਚਮਕੀ ਆਣ ਇੱਥੇ, ਜਦੋਂ ਚੰਡੀ ਚਮਕੀ ਆਣ ਇੱਥੇ, ਪੰਜ ਗੁਰਮੁਖ ਹੋਏ ਪ੍ਰਵਾਨ ਇੱਥੇ। ਗੁਰੂ ਚੇਲਾ ਬਣੇ ਮਹਾਨ ਇੱਥੇ, ਪਾ ਹਸਤੀਆਂ ਅਮਰ ਬੁਲੰਦ ਦੀਆਂ। ਨਹੀਂ ਰੀਸਾਂ ਪੁਰੀ ਆਨੰਦ ਦੀਆਂ, ਕਿਆ ਸਿਫਤਾਂ ਪੁਰੀ, ਕਿਆ ਸਿਫਤਾਂ ਪੁਰੀ ਆਨੰਦ ਦੀਆਂ।
ਪੰਜ ਕਿਲੇ ਰਚੇ ਠੱਲ ਪਾਉਣ ਲਈ, ਪੰਜ ਕਿਲੇ ਰਚੇ ਠੱਲ ਪਾਉਣ ਲਈ, ਇੱਥੋਂ ਜ਼ੁਲਮੀ ਰਾਜ ਮਕਾਉਣ ਲਈ, ਆਜ਼ਾਦੀ ਝੰਡਾ ਲਹਿਰਾਉਣ ਲਈ, ਮਸਤਾ ਨੀਤੀ ਪਾਬੰਦ ਦੀਆਂ। ਨਹੀਂ ਰੀਸਾਂ ਪੁਰੀ ਆਨੰਦ ਦੀਆਂ, ਕਿਆ ਸਿਫਤਾਂ ਪੁਰੀ, ਕਿਆ ਸਿਫਤਾਂ ਪੁਰੀ ਆਨੰਦ ਦੀਆਂ।